ਲਾਹੌਰ ਦੇ ਵਿੱਚ ਜੀ ਅਸੀਂ ਇਸ ਵੇਲੇ ਤੇ ਰਾਤ ਦਾ ਵੇਲਾ तकरीबन तकरीबन 9 ਵਜ ਚੁੱਕੇ ਆ ਸੜਕਾਂ ਦੇ ਉੱਤੇ ਅੱਧੀਆਂ ਕਲੈਕਟਾਂ ਜਗਦੀਆਂ ਤੇ ਅੱਧੀਆਂ ਕਿ ਬੁਝੀਆਂ ਬਿਲਕੁਲ ਓਵੇਂ ਹੀ ਆ ਜਿਵੇਂ ਦਿੱਲੀ ਜਾਂ ਚੰਡੀਗੜ੍ਹ ਜਾਂ ਮੋਹਾਲੀ ਜਿਹੜੇ ਮਹਾਨਗਰ ਆਪਾਂ ਥੋੜੇ ਜਿਹਾ ਵੱਡੇ ਸ਼ਹਿਰ ਕਹਿ ਲਿਏ ਬਿਲਕੁਲ ਉਸ ਤਰੀਕੇ ਦੇ ਨਾਲ ਹੀ ਆ ਚੌੜੀਆਂ ਸੜਕਾਂ ਪਰ ਨਾ ਸਾਨੂੰ 3 ਦਿਨ ਹੋ ਗਏ ਇੱਥੇ ਆਇਆ ਨੂੰ ਲਾਹੌਰ ਦੇ ਵਿੱਚ ਤੇ ਵੱਖਰੀਆਂ ਗੱਲਾਂ ਇਹ ਲੱਗੀਆਂ ਜੀ ਸਾਨੂੰ ਕਿ ਇੱਕ ਵੀ ਸਟਰੀਟ ਲਾਈਟ ਸਾਨੂੰ ਇੱਥੇ ਹਾਲੇ ਤੱਕ ਦੇਖੀ ਨਹੀਂ ਇੱਕ ਵੀ ਜੇਕਰ ਤੁਸੀਂ ਇੱਕ ਤੋਂ ਦੂਜੀ ਥਾਂ ਤੱਕ ਸੜਕ ਪਾਰ ਕਰਨੀ ਆ ਤੁਹਾਨੂੰ ਜੈਬਰਾ ਕ੍ਰੋਸਿੰਗ ਆ ਜਿਹੜੀ ਉਹਦੀ ਉਡੀਕ ਕਰਨੀ ਪੈਣੀ ਤੁਸੀਂ ਜਾਨੀ ਕਿ ਸਿੱਧੇ ਤੁਰੇ ਜਾਂਦੇ ਆ ਕਿ ਹਰ ਜੀ ਅਸੀਂ ਤੁਸੀਂ ਸਿੱਧੇ ਤੁਰੇ ਜਾਂਦੇ ਆ ਤੇ ਉਸ ਤੋਂ ਬਾਅਦ ਤੁਸੀਂ ਜਿਹੜੀਆਂ ਟਿੱਟੀਆਂ ਲੀਕਾਂ ਹੈਗੀਆਂ ਸੜਕ ਦੇ ਉੱਤੇ ਉਸ ਥਾਂ ਤੋਂ ਤੁਸੀਂ ਦੂਜੇ ਪਾਸੇ ਜਾਂਦੇ ਆ ਜਾਨੀ ਕਿ ਬਹੁਤ ਤੇਜ਼ ਰਫਤਾਰ ਦੇ ਵਿੱਚ ਗੱਡੀਆਂ ਆਉਂਦੀਆਂ ਕਿਉਂਕਿ ਇੱਥੇ ਸਟਰੀਟ ਲਾਈਟ ਸਾਨੂੰ ਦੇਖਣ ਨੂੰ ਹਾਲੇ ਤੱਕ ਮਿਲੀ ਹੀ ਨਹੀਂ ਦੂਜੀ ਵੱਡੀ ਗੱਲ ਇਹ ਕਿ ਇੱਥੋਂ ਦੀ ਜ਼ਿੰਦਗੀ ਤੇ ਪਾਕਿਸਤਾਨ ਦੇ ਵਿੱਚ ਬਾਕੀ ਪਿੰਡੂ ਖੇਤਰਾਂ ਦੀ ਜ਼ਿੰਦਗੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ ਜਿਵੇਂ ਆਪਾਂ ਕਹਿ ਲਿਏ ਵੀ ਫਾਜ਼ਲ ਕਾਦੇ ਕਿਸੇ ਪਿੰਡ ਦੇ ਵਿੱਚ ਹੋਰ ਜ਼ਿੰਦਗੀ ਆ ਤੇ ਆਪਾਂ ਕਹਿ ਰਿਹਾ ਵੀ ਚੰਡੀਗੜ੍ਹ ਦੇ ਨਾਲ ਲੱਗਦੇ ਕਿਸੇ ਪਿੰਡ ਦੇ ਵਿੱਚ ਜ਼ਿੰਦਗੀ ਹੋਰ ਆ। ਉਹ ਜ਼ਿੰਦਗੀ ਜਿਉਣ ਦੇ ਤਰੀਕੇ, ਚਾ ਲੋੜਾਂ, ਮਜਬੂਰੀਆਂ, ਉਹ ਜਿਵੇਂ ਸਾਡੇ ਵੱਖਰੇ ਰੰਗ ਆ, ਓਵੇਂ ਵੱਖੋ-ਵੱਖਰੇ ਰੰਗ ਇੱਥੇ ਵੀ ਆ। ਪਰ ਕਿਉਂਕਿ ਲਾਹੌਰ ਇਥੋਂ ਦਾ ਸਭ ਤੋਂ ਵੱਡੇ ਸ਼ਹਿਰਾਂ ਦੇ ਵਿੱਚੋਂ ਇੱਕ ਆ ਤੇ ਲਾਹੌਰ ਇਥੋਂ ਦਾ ਮਹਾਨਗਰ ਆ ਤੇ ਮੈਨੂੰ ਨਾ ਕੁਝ ਇੱਕ ਗੱਲਾਂ ਜਿਹੜੀਆਂ ਉਹ ਚੰਗਾ ਹਰ ਥਾਂ ਦੇ ਉੱਤੇ ਬੰਦੇ ਨੂੰ ਜਾਹੇ ਕੁਝ ਨਾ ਕੁਝ ਸਿੱਖਣ ਦਾ ਮੌਕਾ ਮਿਲਦਾ। ਕਿ ਅਸੀਂ ਸੜਕ ਪਾਰ ਕਰਨੀ ਸੀ ਤੇ ਲਗਾਤਾਰ ਸੜਕ ਦੇ ਉੱਤੇ ਗੱਡੀਆਂ ਜਾ ਰਹੀਆਂ ਜਿਵੇਂ ਹੁਣ ਜਾ ਰਹੀਆਂ ਤੇ ਇਸ ਰਫ਼ਤਾਰ ਦੇ ਵਿੱਚ ਅਸੀਂ ਉਹ ਪਰਲੇ ਪਾਰ ਜਿੱਥੇ ਉਹ ਚੌਕ ਆ ਜਿਹੜਾ ਫੁਹਾਰਾ ਜਿਹੜਾ ਉੱਥੇ ਅਸੀਂ ਗਏ ਸੀਗੇ ਤੇ ਉੱਥੇ ਪੁਲਿਸ ਦੀ ਇੱਕ ਗੱਡੀ ਖੜੀ ਤੇ ਅਸੀਂ ਉਹਨਾਂ ਨੂੰ ਕਹਿ ਜੀ ਕਿ ਇਸ ਜ਼ੈਬਰਾ ਕ੍ਰੋਸਿੰਗ ਕਿੱਥੇ ਜੇ ਆ ਉਹ ਕਹਿੰਦਾ ਭਾਈ ਜਾਨ ਮੈਂ ਆਪਕੋ ਅਭੀ ਛੋੜ ਕੇ ਆਤਾ ਹੂੰ ਉਹਨੇ ਗੱਡੀਆਂ ਨੂੰ ਐਦਾਂ ਕਰ ਕਰਕੇ ਰੋਕਿਆ ਤੇ ਸਾਨੂੰ ਉਹਨੇ ਸੜਕ ਪਾਰ ਕਰਵਾਈ ਫਿਰ ਅਸੀਂ ਉਹਨੂੰ ਕਹਿ ਜੀ ਕਿ ਅਸੀਂ ਫੁਲਾਣੀ ਥਾਂ ਤੇ ਜਾਣਾ ਚਾਹੁੰਦੇ ਆ ਉਹ ਕਹਿੰਦੇ ਵੀ ਇੱਥੇ ਲੋਕਡਾਊਨ ਵਰਗੀ ਸਥਿਤੀ ਹੁੰਦੀ ਆ ਦੁਕਾਨਾਂ ਕਹਿੰਦੇ ਆਪਾਂ ਬੰਦ ਹੋ ਜਾਂਦੀਆਂ ਕਿਉਂਕਿ ਇੱਥੇ ਸਮੋਗ ਦੇ ਕਰਕੇ ਧੂੜ ਤੇ ਧੁੰਦਰੀ ਜਿਹੀ ਚਾਦਰ ਜਿਹੀ ਪੱਥਰੀ ਸੀਗੀ ਉਹਦੇ ਕਰਕੇ ਉਹ ਕਹਿੰਦਾ ਵੀ ਹੁਣ ਤਾਂ ਘਟ ਗਿਆ ਪਰ ਮੈਂ ਤੁਹਾਨੂੰ ਛੱਡ ਕੇ ਆਉਣਾ ਤੇ ਉਹ ਕਹਿੰਦੇ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਦੁਕਾਨਾਂ ਜਿਹੜੀਆਂ ਉਹ ਤੁਹਾਨੂੰ ਹੁਣ ਨਾ ਮਾਤਰ ਮਿਲਣਗੀਆਂ ਕਿਉਂਕਿ ਇਸ ਵੇਲੇ 8 ਵਜੇ ਤੋਂ ਬਾਅਦ ਦੁਕਾਨ ਤੁਹਾਨੂੰ ਵਿਰਲੀ ਟਾਈਮ ਹੀ ਖੁੱਲੀ ਹੋਈ ਮਿਲੂਗੀ ਦੂਜੀ ਗੱਲ ਇਹ ਆ ਕਿ ਇੱਥੇ ਦੇ ਲੋਕ ਆ ਜਿਹੜੇ ਤੁਹਾਨੂੰ ਮਿਲਦੇ ਆ ਉਹ ਤੁਹਾਨੂੰ ਆਪਣਾ ਤਬਵੁੱਤ ਕਰਦੇ ਆ ਤੁਹਾਨੂੰ ਪਿਆਰ ਸਾਡੀਆਂ ਵਾਲੀਆਂ ਕੁਝ ਆਦਤਾਂ ਤਾਂ ਚਲੋ ਅਸੀਂ ਇੱਕੋ ਹੀ ਹਾਂ ਜਦੋਂ ਸਾਡੀਆਂ ਆਦਤਾਂ ਚੰਗੀਆਂ ਮਾੜੀਆਂ ਤਾਂ ਕਈ ਤਰ੍ਹਾਂੀਆਂ ਕੁਝ ਹੀ ਹੋਣਗੀਆਂ ਪਰ ਗੱਲੇ ਵੀ ਮੁਹੱਬਤੀ ਬੰਦੇ ਆ ਇਹਦੀ ਜ਼ੁਬਾਨ ਆ ਜ਼ੁਬਾਨ ਦੀ ਸਾਂਝ ਦੀ ਕਦਰ ਬਹੁਤ ਕਰਦੇ ਆ ਸੱਚੀ ਵਿੱਚ ਕਦਰ ਕਰਦੇ ਆ ਇਹਨਾਂ ਦੇ ਹਰ ਖਾਣੇ ਦੇ ਵਿੱਚ ਬੋਸਟਾ ਜਿਹੜਾ ਨੌਨ ਵੇਜ ਖਾਂਦਾ ਉਹਦੇ ਲਈ ਤਾਂ ਚਲੋ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਪਰ ਜਿਹੜਾ ਵੈਜੀਟੇਰੀਅਨ ਬੰਦਾ ਉਹਦੇ ਵਾਸਤੇ ਦਿੱਕਤ ਦਾ ਜ਼ਰੂਰ ਮੇਰੇ ਰੱਖਿਆ ਲਾ ਵੀ ਹੈਗਾ ਜੀ ਕੰਮ ਕਿਉਂਕਿ ਉਹਦੇ ਕੋਲੇ ਸਪੈਸ਼ਲ ਤੌਰ ਦੇ ਉੱਤੇ ਇੱਕ ਦੋ ਤਿੰਨ ਚੀਜ਼ਾਂ ਹੋਣਗੀਆਂ ਪਰ ਨੌਨ ਵੇਜ ਦੀ ਪਰਭਾਰ ਆ ਸਾਨੂੰ ਇੱਥੇ ਵੀਰਜੀ ਨੇ ਦੱਸਿਆ ਉਹ ਕਹਿੰਦਾ ਬਾਈ ਜੀ ਇਸ ਤਾਂ ਪਿੰਡੀਆਂ ਦੇ ਵਿੱਚ گوشਤ ਸਾਗ ਦੇ ਵਿੱਚ گوشਤ ਆਲੂਆਂ ਦੇ ਵਿੱਚ گوشਤ ਹਰ ਚੀਜ਼ ਦੇ ਵਿੱਚ گوشਤ ਪਾਇਆ ਹੁੰਦਾ ਪਰ ਯਾਰ ਪਿਆਰ ਬਹੁਤ ਮੰਡਦੇ ਆ ਅਸੀਂ ਨਾ ਇੱਕ ਦਿਨ ਸਲੀਮ ਅਲਵੇਲਾ ਸਾਹਿਬ ਦੇ ਘਰੇ ਗਏ ਤੇ ਉਹਨਾਂ ਨੇ ਕਮਾਲ ਦੀ ਗੱਲ ਕੀਤੀ ਮੈਂ ਸਵਾਲ ਕੀਤਾ ਉਹਨੇ ਚੱਜ ਦਾ ਵਿਚਾਰ ਅਸੀਂ ਕਰ ਰਹੇ ਸੀ ਪ੍ਰੋਗਰਾਮ ਮੈਂ ਕਿਹਾ ਵੀ ਇੱਕ ਪਾਸੇ 50 ਲੱਖ ਰੁਪਈਆ ਪਿਆ ਹੋਵੇ ਤੇ ਇੱਕ ਪਾਸੇ ਤੁਹਾਨੂੰ ਇਹ ਕਹਿ ਦਿੱਤਾ ਜਾਵੇ ਕਿ ਤੁਸੀਂ ਆਪਣੇ ਪੁਰਖਿਆਂ ਦੇ ਪਿੰਡ ਚਲੇ ਜਾਓਗੇ ਦੋਵਾਂ ਦੇ ਵਿੱਚੋਂ ਕਿਹੜੀ ਚੀਜ਼ ਚੁੱਕੋਗੇ ਉਹ ਕਹਿੰਦੇ ਕਿ ਮੈਂ 50 ਲੱਖ ਨੂੰ ਇਧਰ ਨੂੰ ਕਰਕੇ ਤੇ ਮੈਂ ਕਹੂੰਗਾ ਮੈਂ ਸੁਲਤਾਨ ਬਣ ਜਾਣਾ ਆਪਦੇ ਪੁਰਖਿਆਂ ਦੇ ਪਿੰਡ ਚੜ੍ਹਦੇ ਪੰਜਾਬ ਦੇ ਵਿੱਚ ਜਾਣਾ ਜਾਨੀ ਕਿ ਇੰਨੀ ਖਿੱਚ ਆ ਬੰਦਿਆਂ ਦੇ ਵਿੱਚ ਤੁਹਾਨੂੰ ਇੱਥੇ ਰਾਤ ਦੇ ਵੇਲੇ ਭਾਵੇਂ ਤੁਸੀਂ 9 ਵਜੇ ਆ ਭਾਵੇਂ 12 ਵਜੇ ਆ ਤੁਹਾਨੂੰ ਕੋਈ ਡਰ ਡੁਕਰ ਹੈ ਨਹੀਂ ਕਿਉਂਕਿ ਆਰਥਿਕਤਾ ਦਾ ਧੁਰਾ ਜਿਹੜਾ ਉਹ ਟੂਰਿਸਟ ਵੀ ਆ ਹੁਣ ਜਿੰਨੇ ਇੱਥੇ ਭੈਣਾ ਵੀਰ ਆਉਂਦੇ ਆ ਜਿਹੜੇ ਹੁਣ ਆਨਰਾਈਵਲ ਵੀਜ਼ਾ ਕੀਤਾ ਕੈਨੇਡਾ ਅਮਰੀਕਾ ਤੋਂ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਤੋਂ ਭਾਰਤ ਦੇ ਵਿੱਚੋਂ ਵੀਜ਼ੇ ਲੈਣ ਦੇ ਉੱਤੇ ਚਲੋ ਦੇਸ਼ਾਂ ਦੀਆਂ ਰਾਜਨੀਤੀਆਂ ਅਸੀਂ ਉਸ ਪ੍ਰਸੰਗਿਤ ਨਹੀਂ ਜਾਂਦੇ ਪਰ ਉਹਨਾਂ ਦੇ ਇੱਥੇ ਆਉਣ ਕਰਕੇ ਇੱਥੋਂ ਦੇ ਰੋਜ਼ਗਾਰ ਦੇ ਉਸੇ ਬੜਾ ਵਧੀਆ ਤੇ ਸੋਹਣਾ ਸਰਪਿਆ ਕਿਉਂਕਿ ਜਦੋਂ ਕੋਈ ਵੀ ਬੰਦਾ ਇੱਥੇ ਆਉਂਦਾ ਜਿਹੜੇ ਆਹ ਦਿਨ ਚੱਲਦੇ ਆ ਜਿਹੜਾ ਆ ਨਵੰਬਰ ਵਾਲਾ ਮਹੀਨਾ ਚੱਲਦਾ ਹੁਣ ਨਨਕਾਣਾ ਸਾਹਿਬ ਬਹੁਤ ਵੱਡੀ ਗਿਣਤੀ ਤੇ ਸੰਗਤ ਜਾਂਦੀ ਆ ਸਾਨੂੰ ਹਰ ਰੋਜ਼ ਸੈਂਕੜੇ ਭੈਣਾ ਵੀਰ ਮਿਲਦੇ ਆ ਜਿਹੜੇ ਵੱਖ-ਵੱਖ ਥਾਵਾਂ ਤੋਂ ਆਏ ਹੋ ਕਣੀ ਜਿਹਾ ਪ੍ਰੋਗਰਾਮ ਦੇਖਦੇ ਆ ਮਤਲਬ ਇਹ ਨਨਕਾਣਾ ਸਾਹਿਬ ਗਏ ਉਹ ਇੱਥੇ ਪਹੁੰਚੇ ਕਈ ਇੱਥੋਂ ਹੀ ਵਾਪਸ ਚਲੇ ਜਾਣਗੇ ਕਈ ਇੱਥੋਂ ਭਾਰਤ ਚਲੇ ਜਾਣਗੇ ਭਾਰਤ ਤੋਂ ਟਿਕਟ ਲੈ ਕੇ ਆਪਦੇ ਦੇਸ਼ ਜਾਣਗੇ ਜਿੱਥੇ ਉਹ ਕੰਮ ਕਰਦੇ ਆ ਪਰ ਇੱ ਪੰਜਾਬੀਆਂ ਦੀ ਸਿੱਖ ਭਾਈਚਾਰੇ ਦੀ ਇੱਕਦਮ ਵੱੜ ਜਾਂਦੀ ਹੈ ਨਵੰਬਰ ਦੇ ਮਹੀਨੇ ਜਾਂ ਕਹਿ ਲਈਏ ਆਪਾਂ ਵਿਸਾਖੀ ਦੇ ਮਹੀਨੇ April ਦੇ ਮਹੀਨੇ ਕਿਉਂਕਿ ਉਦੋਂ ਫਿਰ ਜਿਹੜਾ ਆਪਾਂ ਵਿਸਾਖੀ ਮਨਾਉਣ ਦੇ ਲਈ ਤੇ ਹੁਣ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾਉਣ ਦੇ ਲਈ ਸੰਗਤ ਬਹੁਤ ਵੱਡੀ ਗਲਤੀ ਚ ਹੁੰਦੀ ਆ ਸੋ ਇੱਕ ਵੀ ਥਾਂ ਦੇ ਉੱਤੇ ਸਾਨੂੰ ਸਟਰੀਟ ਲਾਈਟ ਦਾ ਨਾ ਮਿਲਣਾ ਪੁਰਸਵਾਲਿਆਂ ਦੇ ਵੱਲੋਂ ਤੁਹਾਡਾ ਸਤਿਕਾਰ ਕਰਨਾ ਤੇ ਜਿਹੜਾ ਸਰਦਾਰ ਬੰਦਾ ਜਿਹਦੇ ਦਸਤਾਰ ਸਜਾਈ ਹੈ ਸਾਡੇ ਨਾਲ ਦੋ ਤਿੰਨ ਵੀਰ ਜਿਹੜੇ ਦਸਤਾਰ ਵਾਲੇ ਆ ਉਹ ਸੈਲੀਬ੍ਰਿਟੀ ਇੱਥੋਂ ਦੇ ਸੈਲੀਬ੍ਰਿਟੀ ਉਹ ਜਦੋਂ ਲੰਘਦੇ ਆ ਤੇ ਨਾਲ ਨਾਲੇ ਗੱਲ ਚੱਲਦੀ ਆ ਹੋਰ ਬਾਈ ਜਨ ਕੀ ਹਾਲ ਨੇ ਸਰਦਾਰ ਸਾਹਿਬ ਕੀ ਹਾਲ ਨੇ ਸਰਦਾਰ ਸਾਹਿਬ ਕੀ ਬਾਤ ਆ ਸਰਦਾਰ ਸਾਹਿਬ ਫੋਟੋ ਖਚਾਉਣੀ ਆ ਯਾਰ ਸੈਲੀਬ੍ਰਿਟੀ ਬਣ ਜਾਂਦਾ ਇੱਥੇ ਜਕਰ ਬੰਦੇ ਦੇ ਸਰਦਾਰ ਦੇ ਨਾ ਦਸਤਾਰ ਸਜਾਈ ਆ ਸੋ ਇੱਕ ਚੰਗੀ ਗੱਲ ਆ ਦੇਖੋ ਪੱਗ ਦੀ ਕਦਰ ਕਰਨ ਵਾਲੇ ਸਾਡੇ ਚਲੋ ਗੁਰੂਆਂ ਦੀ ਸਾਡੀ ਬਖਸ਼ਿਸ਼ ਆ ਪੱਗ ਪਰ ਜਿਹੜੇ ਇੱਥੇ ਪੱਗ ਦੀ ਕਦਰ ਕਰਨ ਵਾਲੇ ਲੋਕ ਆ ਹੁਣ ਇੱਕ ਤੁਹਾਨੂੰ ਮੈਂ ਕਮਾਲ ਦੀ ਗੱਲ ਦੱਸਦਾ ਅਸੀਂ ਵੈਸੇ ਵਿਸ਼ੇਸ਼ ਪ੍ਰੋਗਰਾਮ ਵੀ ਕਰਾਂਗੇ ਸਾਨੂੰ ਇੱਥੇ ਬੰਦੇ ਮਿਲੇ ਉਹ ਕਹਿੰਦੇ ਵੀ ਅਸੀਂ ਤੁਹਾਡਾ ਪ੍ਰੋਗਰਾਮ ਦੇਖਦੇ ਆ ਕਹਿੰਦੇ ਵੀ ਸਾਡੇ ਲੈ ਕੋਈ ਸੇਵਾ ਅੱਛੇ ਅਖਾ ਜੀ ਅਸੀਂ ਗੁਰਦੁਆਰਾ ਸਾਹਿਬ ਜਾਣਾ ਚਾਹੁੰਦੇ ਆ ਲਾਹੌਰ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਆ ਹੋਟਲ ਦੇ ਵਿੱਚ ਕਹਿੰਦੇ ਜੀ ਇੱਥੋਂ ਹੈਗਾ ਤਕਰੀਬਨ 25 ਮਿੰਟ ਦਾ ਰਸਤਾ ਫਿਰ ਅਸੀਂ ਅਖਾ ਜੀ ਅਸੀਂ ਮਹਾਰਾਜਾ ਨਜੀਤ ਸਿੰਘ ਦੀ ਸਮਾਦ ਦੇਖਣ ਜਾਣੀ ਚਾਹੁੰਦੇ ਆ ਸ਼ਾਹੀ ਕਿਲਾ ਵੇਖਣ ਜਾਣਾ ਚਾਹੁੰਦੇ ਆ ਉਹ ਕਹਿੰਦੇ ਵੀਰ ਜੀ ਕਿਹੜੀ ਗੱਲ ਕਰਦੇ ਹੋ ਤੁਸੀਂ ਸਾਡੇ ਮਹਿਮਾਨ ਜੇ ਸਵੇਰੇ 8 ਵਜੇ ਗੱਡੀ ਤੁਹਾਡੇ ਦਰਾਂ ਦੇ ਉੱਤੇ ਆ ਕੇ ਖੜੀ ਹੋਏਗੀ ਯਾਰ ਤੁਹਾਨੂੰ ਇੱਕ ਮੁ슬ਮਾਨ ਵੀਰ ਇੱਕ ਸਰਦਾਰ ਨੂੰ ਇੱਕ ਸਿੱਖ ਨੂੰ ਗੁਰਦੁਆਰੇ ਲੈ ਕੇ ਜਾ ਰਿਹਾ ਮਤਲਬ ਸਾਂਝ ਤਾਂ ਹੈਗੀ ਆ ਨਾ ਸਾਡੀ ਉਹ ਚਲੋ ਬਾਕੀ ਸਿਆਸਤਾਂ ਧਰਮਾਂ ਦੇ ਰੌਲੇ ਇੱਕ ਪਾਸੇ ਆ ਪਰ ਇਨਸਾਨ ਦੇ ਨਾਤੇ ਜ਼ੁਬਾਨ ਦੇ ਨਾਤੇ ਸਭਿਆਚਾਰ ਦੇ ਨਾਤੇ ਆਪਣੀਆਂ ਦੀ ਪੀੜ ਦੇ ਨਾਤੇ ਅਕੀਦ ਦੇ ਨਾਂ ਦੇ ਉੱਥੇ ਸਾਡੀਆਂ ਸਾਂਝ ਤਾਂ ਹੈਗੀਆਂ ਆ ਕਿੰਨੇ ਹੀ ਲੋਕ ਸਾਨੂੰ ਮਿਲੇ ਆ ਅੱਜ ਅਸੀਂ ਪੰਜਾਬੀ ਕਾਨਫਰੰਸ ਦੇ ਵਿੱਚ ਸੀਗੇ ਅੱਖਾਂ ਬੱਜੀਆਂ ਦੀਆਂ ਗਿੱਲੀਆਂ ਹੋਈਆਂ ਬੰਦੇ ਰੋ ਪਏ ਭਾਸ਼ਣ ਦੇ ਦਿੱਦੇ ਤੇ ਮੇਰੇ ਵਾਲਿਦ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਮੈਨੂੰ ਜ਼ਿੰਦਗੀ ਦੇ ਵਿੱਚ ਪੁੱਤਰ ਇੱਕ ਵਾਰ ਤੂੰ ਮੇਰੇ ਪੰਜਾਬ ਦੇ ਵਿੱਚ ਚੜ੍ਹਦੇ ਪੰਜਾਬ ਦੇ ਵਿੱਚ ਲੈ ਜਾ ਤੇ ਉਹ ਕਹਿੰਦੇ ਕਿ ਮੈਂ ਉੱਥੇ ਜਾ ਕੇ ਜਾ ਨਹੀਂ ਸਕਿਆ ਮੈਂ ਲੈ ਕੇ ਨਹੀਂ ਜਾ ਸਕਿਆ ਤੇ ਮੈਨੂੰ ਕਹਿੰਦੇ ਵੀ ਇਸ ਗੱਲ ਦਾ ਹਮੇਸ਼ਾ ਦੁੱਖ ਰਹੂਗਾ ਕੈਸੀ ਪੀੜਾ ਹੈ ਇਸ ਪੀੜ ਨੂੰ ਮੇਰੇ ਖਿਆਲ ਕੋਈ ਸੰਵੇਦਨਸ਼ੀਲ ਬੰਦਾ ਮਹਿਸੂਸ ਕਰ ਸਕਦਾ ਅਤੀਤ ਦੇ ਵਿੱਚ ਬੜਾ ਕੁਝ ਹੋਇਆ ਬੜਾ ਹੀ ਕੁਝ ਹੋਇਆ ਪਰ ਇਹ ਵੀ ਭੁੱਲਣਾ ਚਾਹੁੰਦੇ ਮੇਰੇ ਖਿਆਲ ਆਮ ਆਮ ਦੀ ਗੱਲ ਕਰਦਾ ਮੈਨੂੰ ਹੋਰ ਵਿਸ਼ੇਸ਼ ਦੀ ਗੱਲਾਂ ਦਾ ਨਹੀਂ ਪਤਾਗਾ ਕਿਉਂਕਿ ਉਸ ਦਾ ਬੋਲੀ ਦੀ ਸਾਂਝ ਵਾਲੇ ਬੰਦੇ ਆ ਪਰ ਇਧਰ ਲਈ ਜਿਹੜੇ ਸਧਾਰਨ ਲੋਕ ਆ ਇਹ ਚਾਹੁੰਦੇ ਜੀ ਕਿ ਉਧਰਲੇ ਸਾਨੂੰ ਪਿਆਰ ਦੇ ਨਾਲ ਮਿਲਣ ਉਧਰਲੇ ਵੀ ਇਹੀ ਚਾਹੁੰਦੇ ਆ ਕਿ ਇਧਰ ਪਿਆਰ ਜਿਉਂਦਾ ਰਵੇ ਅਸੀਂ ਤਾਂ ਇੱਕ ਦਰਦ 47 ਦਾ ਪ੍ਰੋਗਰਾਮ ਕਰਦੇ ਹੁੰਦੇ ਸੀ ਦਰਦ 47 ਦਾ ਅਜੀਤ ਵੈਬ ਟੀਵੀ ਤੇ ਅਸੀਂ ਤਰਨਤਾਰਨ ਪਠਾਨਕੋਟ ਤੇ ਕਈ ਹੋਰ ਥਾਵਾਂ ਤੇ ਗੁਰਦਾਸਪੁਰ ਦੇ ਵਿੱਚ ਜਾ ਕੇ ਉਹ ਦਰਜਨਾਂ ਦੀ ਗਿਣਤੀ ਦੇ ਵਿੱਚ ਕਿਸ਼ਤਾਂ ਕੀਤੀਆਂ ਬੜੀਆਂ ਕਾਮਯਾਬ ਹੋਈਆਂ ਸੀ ਉਦੋਂ ਤੇ ਅਸੀਂ ਇਕੱਲੇ-ਇਕੱਲੇ ਬਜ਼ੁਰਗ ਨਾਲ ਗੱਲ ਕੀਤੀ ਜਿਹੜੇ ਕਿ ਉੱਜੜ ਕੇ ਇਧਰੋਂ ਉੱਥੇ ਉਧਰ ਜਾ ਕੇ ਵਸੇ ਕਿਉਂਕਿ ਬਾਦਰ ਦੇ ਨਾਲ ਦੇ ਸ਼ਹਿਰਾਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਵਸ ਗਏ ਉਹ ਉਹਨਾਂ ਨੇ ਰੋ ਰੋ ਕੇ ਭੁਬ ਮਾਰ ਮਾਰ ਕੇ ਕੀ ਕਰਨਾ ਕਿਉਂਕਿ ਜਿਹਦੀ ਉਮਰ ਉਦੋਂ 12-15 ਸਾਲ ਦੀ ਹੋਊਗੀ ਤੇ ਇੰਨਾ ਲੰਮਾ ਸਮਾਂ ਹੋ ਗਿਆ ਜੀ ਸਾਨੂੰ ਅੱਡ ਹੋਇਆ ਤੇ ਜਿਹੜਾ ਹੁਣ ਇਸ ਵੇਲੇ 80-85 ਸਾਲ ਦਾ ਹੋਊਗਾ 90 ਸਾਲ ਦਾ ਹੋਊਗਾ ਉਹਨੂੰ ਗੱਲਾਂ ਚਿੱਤੇ ਹੋਣ ਨਹੀਂ ਨਾ ਬਜ਼ੁਰਗਾਂ ਦੀਆਂ ਝੁਰੜੀਆਂ ਦੇ ਵਿੱਚ ਦੀ ਮੈਂ ਹਮੇਸ਼ਾ ਦੇਖਦਾ ਹੁੰਦਾ ਸੀਗਾ ਵੀ ਅਥਰੂ ਡਕਦੇ ਆ ਅਥਰੂ ਇੱਥੋਂ ਡਕਦਾ ਐਸ ਵਾਟਰ ਦੇ ਵਿੱਚ ਪੈ ਜਾਂਦਾ ਇੱਥੋਂ ਇੱਥੇ ਪੈ ਜਾਂਦਾ ਇੱਥੋਂ ਇੱਥੇ ਪੈ ਜਾਂਦਾ ਉਹਨਾਂ ਬਜ਼ੁਰਗਾਂ ਦੇ ਕਿਰੇ ਮੇਰੀਆਂ ਅੱਖਾਂ ਦੇ ਮੂਰੇ ਅੱਜ ਵੀ ਆ ਜਾਂਦੇ ਆ ਵੀ ਕੈਸੀ ਪੀੜ ਚ ਲੀ ਆ ਉਹਨਾਂ ਨੇ ਤੇ ਅਸੀਂ ਸਭ ਨਹੀਂ ਇੱਧਰ ਵੀ ਇਹੋ ਜਿਹੇ ਬਹੁਤ ਸਾਰੇ ਹੈਗੇ ਆ ਬਜ਼ੁਰਗ ਪਰ ਉਹ ਆਖਰੀ ਪੂਰ ਜਦੋਂ ਉਹ ਪੂਰ ਤੁਰ ਗਿਆ ਤੇ ਫੇਰ ਮੇਰਾ ਖਿਆਲ ਆ ਵੀ ਉਹਨਾਂ ਦੇ ਕੋਲੇ ਵੀ ਤੇ ਸਾਡੇ ਕੋਲੇ ਵੀ ਯਾਦਾਂ ਰਹਿ ਜਾਣਗੀਆਂ ਅਸੀਂ ਕੀ ਕਰਾਂਗੇ ਸਾਡੇ ਬਾਪੂ ਜੀ ਚਾਹੁੰਦੇ ਹੁੰਦੇ ਸੀ ਇਹ ਕਿਆ ਕਰਨਗੇ ਸਾਡੇ ਵਾਲਿਦ ਚਾਹੁੰਦੇ ਹੁੰਦੇ ਸੀ ਉਧਰ ਜਾਗੇ ਅਸੀਂ ਕੀ ਕਰਾਂਗੇ ਉਹ ਚਾਹੁੰਦੇ ਸੀ ਇੱਧਰ ਆਇਆ ਕਰਗੇ ਪਤਾ ਨਹੀਂ ਕੀ ਹੋਊਗਾ ਪਰ ਸੱਚੀ ਮੁੱਚੀ ਬੰਦਾ ਭਾਵੁਕ ਹੋ ਜਾਂਦਾ ਸੱਚੇ ਮੁੱਚੇ ਪਾਵਕ ਹੋ ਜਾਂਦਾ ਇਹ ਆਪਣੇ ਪਹਿਰਾਵੇ ਨਾਲ ਆਪਣੇ ਖਾਣੇ ਨਾਲ ਆਪਣੇ ਗਾਣੇ ਨਾਲ ਮਸਜਿਦਾਂ ਨਾਲ ਧਰਮ ਨਾਲ ਮੁਹੱਬਤ ਕਰਨ ਵਾਲੇ ਲੋਕ ਆ ਸਾਡੇ ਪੰਜਾਬੀ ਵੀ ਜ਼ਿੰਦਾਬਾਦ ਆਇਦਰ ਲਈ ਪੰਜਾਬੀ ਵੀ ਜ਼ਿੰਦਾਬਾਦ ਪੰਜਾਬ ਤਾਂ ਹੈ ਹੀ ਜ਼ਿੰਦਾਬਾਦ ਪੰਜਾਬ ਇੱਕ ਆ ਪੰਜਾਬ ਅਸਲ ਦੇ ਵਿੱਚ ਚੜਦਾ ਲੈਂਦਾ ਨਹੀਂ ਕੱਲਾ ਪੰਜਾਬ ਹਰ ਦੇਸ਼ ਦੇ ਵਿੱਚ ਵਸਾਇਆ ਗਿਆ ਵਸ ਗਿਆ ਬਣਾ ਦਿੱਤਾ ਗਿਆ ਸੋ ਅਸੀਂ ਫੜਾ ਜ ਮੇਰਾ ਮਨ ਕੀਤਾ ਕਿ ਕੁਝ ਕੁ ਵੀਡੀਓ ਦੇ ਅੰਸ਼ ਬਣਾ ਲ ਗਏ ਤੇ ਇਥੇ ਮੇਰੇ ਕੋਲ ਆਪਣੇ 1 ਰੁਪਏ ਦੇ 7/3 ਰੁਪਏ 3/3 ਰੁਪਏ ਬਣਦੇ ਇਥੇ ਤੇ ਜਦੋਂ ਅਸੀਂ ਅੱਜ ਸਵੇਰੇ ਚਾਰ ਜਾਣੇ ਸੀਗੇ ਚਾਹ ਦਾ ਕੱਪ ਸੰਜੇ ਕੀਤੇ ਤੇ ਨਾਲ ਇੱਕ ਬਰਾਉਨੀ ਲਈ ਛੋਟੀ ਜਿਹੀ ਅਸੀਂ ਕਿਹਾ ਚਲੋ ਇਹ ਵੀ ਸਵਾਦ ਚੱਕ ਕੇ ਵੇਖ ਲੈਨੇ ਆ ਉਹ ਕਹਿੰਦਾ ਬਾਈ ਜਾਨ 800 ਰੁਪਿਆ ਹੋਇਆ ਤੇ ਸਰਦਾਰ ਸਾਹਿਬ ਛੱਡੋ ਯਾਰ ਪੈਸਿਆਂ ਦਾ ਕੀ ਆ ਅਸੀਂ ਖਣੇ ਨਹੀਂ ਨਹੀਂ ਪੈਸੇ ਲੈ ਲੈ ਯਾਰ ਪਹਿਲੀ ਗੱਲ ਤਾਂ ਪੈਸੇ ਲੈ ਕੇ ਨਹੀਂ ਰਾਜੀ ਜੇਕਰ ਤੁਹਾਡੇ ਦਸਤਾਰ ਸਜਾਈ ਹੁੰਦੀ ਆ ਤੇ ਤੁਸੀਂ ਦਿਨੇ ਜ਼ਰੂਰ ਆ ਤੁਹਾਡਾ ਫਰਜ਼ ਬਣਦਾ ਪੈਸੇ ਦੇਣੇ ਪਰ ਉਹ ਜਦੋਂ ਆਪਾਂ 800 ਨੂੰਵੇਂ ਆਪਣੇ ਵਾਲੇ ਪਾਸੇ ਤਾਂ ਖਰਚਾ ਖਰਚਾ ਉਵੇਂ ਹੀ ਆ। ਲਾਹੌਰ ਵੀ ਕਮਾਲ ਆ, ਅੰਮ੍ਰਿਤਸਰ ਵੀ ਕਮਾਲ ਆ। ਸਾਰੀ ਕਮਾਲ ਆ ਯਾਰ। ਜਿੱਥੇ ਇਨਸਾਨੀਅਤ ਜਿਉਂਦੀ ਆ, ਜਿੱਥੇ ਅਸਲ ਤਰੀਕੇ ਨਾਲ ਦਿਲ ਧੜਕਦਾ, ਜਿੱਥੇ ਬੰਦਾ ਪੱਥਰਦਿਲ ਨਹੀਂ ਹੋਇਆ, ਉਹ ਸਾਰੀਆਂ ਥਾਵਾਂ ਕਮਾਲ ਆ। ਮਿਹਰਬਾਨੀ।